ਪੰਜਾਬ ਉਹ ਚੌਥੀ ਸਟੇਟ ਬਣ ਗਿਆ ਪੂਰੇ ਇੰਡੀਆ ਦੀ ਜਿੱਥੇ ਦੀ ਧਰਤੀ ਦੇ ਵਿੱਚ ਪੋਟਾਸ਼ੀਅਮ ਤੇ ਸਲਫੇਟ ਹੈਗਾ ਆ, ਇੱਕ ਦੋ ਹੋਰ ਵੀ ਖਣਿਜ ਪਦਾਰਥ ਨੇ। ਮਤਲਬ ਪੋਟਾਸ਼ ਇੱਕ ਐਸਾ ਖਣਿਜ ਪਦਾਰਥ ਹੈ ਕਿ ਜਿਹੜਾ ਕਿਸੇ ਵੀ ਫਸਲ ਦੇ ਲਈ, ਪਲਾਂਟਸ ਦੇ ਲਈ ਬਹੁਤ ਜ਼ਰੂਰੀ ਹੈ, ਧਰਤੀ 'ਚ ਹੋਣਾ ਚਾਹੀਦਾ। ਵੈਸੇ ਇਹ ਜਿਹੜੇ ਮੁਕਤਸਰ ਜ਼ਿਲ੍ਹੇ ਦਾ ਲੰਬੀ ਹਲਕਾ ਪੈਂਦਾ ਨਾ, ਇੱਥੇ ਦੇ ਕਬਰ ਵਾਲਾ ਤੇ ਇੱਕ ਕਾਂਟਿਆਂ ਵਾਲੀ ਤੇ ਇੱਕ ਸਰਾਵਾਂ ਬੋਦਲਾ ਪਿੰਡ ਆ ਜਿਹੜਾ ਗੈਂਗਸਟਰ ਵਿੱਕੀ ਗੌਂਡਰ ਦਾ ਸੀਗਾ, ਇਹਨਾਂ ਤਿੰਨ ਪਿੰਡਾਂ ਦੇ ਏਰੀਏ ਦੇ ਵਿੱਚ ਪੋਟਾਸ਼ ਪੋਟਾਸ਼ ਲੱਭਿਆ। ਤਕਰੀਬਨ ਇੱਕ ਇੱਕ ਹਜ਼ਾਰ ਏਕੜ ਜ਼ਮੀਨ ਹੋਊਗੀ ਜਿਹੜੀ ਉਸ ਦੇ ਅੰਦਰ ਪੋਟਾਸ਼ ਹੈ। ਕੀਮਤ ਆਪਾਂ ਤੈਅ ਕਰੀਏ ਤਾਂ ਵੈਸੇ ਤਾਂ ਕੁਆਂਟੀਟੀ ਛੇ ਮਿਲੀਅਨ ਟਨ ਦੱਸ ਰਹੇ ਨੇ, ਪਰ ਇੱਕ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਕਰੋੜ ਤੱਕ ਦੀ ਉਹਦੀ ਕੀਮਤ ਆ। ਮਤਲਬ ਜਿੱਥੇ ਜਿੱਥੇ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਜਾਂ ਪਿੰਡ ਵੀ ਆਉਂਦੇ ਨੇ, ਉਹ ਪਿੰਡ ਵੀ ਉਜੜਨਗੇ, ਇਹ ਨੁਕਸਾਨ ਨੇ। ਪਿੱਛੇ ਜੇ ਪ੍ਰੋਟੈਸਟ ਕੀਤਾ ਸੀਗਾ ਕਿਸਾਨਾਂ ਨੇ, ਕਿਸਾਨਾਂ ਨੇ ਇਹ ਗੱਲ ਕਰਤੀ ਸੀ, ਕਹਿੰਦੇ ਕਿ ਸਾਨੂੰ ਘੱਟੋ ਘੱਟ ਜਿਹੜਾ ਮੁੱਲ ਹੈ ਪਰ ਏਕੜ ਦਾ ਸਵਾ ਸੌ ਕਰੋੜ ਰੁਪਇਆ ਕਿਸਾਨਾਂ ਨੇ ਮੰਗਿਆ ਕਿ ਇੰਨੀ ਕੀਮਤ ਮਿਲਣੀ ਚਾਹੀਦੀ ਹੈ।
ਰਾਓ ਜੀ, ਪੰਜਾਬ ਕਹਿੰਦੇ ਚੌਥੀ ਸਟੇਟ ਬਣ ਗਿਆ ਜਿੱਥੇ ਪੋਟਾਸ਼ ਤੇ ਸਲਫੇਟ ਲੱਭਿਆ।
ਹਾਂ ਬਿਲਕੁਲ ਜੱਗੀ ਜੀ, ਵੈਸੇ ਤਾਂ ਬਹੁਤ ਇੱਕ ਚੰਗੀ ਖਬਰ ਹੈ ਇਹ, ਪਰ ਇਹਦੇ ਨਾਲ ਬਹੁਤ ਸਾਰੇ ਦੁਖਾਂਤ ਵੀ ਜੁੜੇ ਨੇ, ਉਹ ਆਪਾਂ ਡਿਸਕਸ ਕਰਾਂਗੇ। ਪਰ ਪਹਿਲਾਂ ਲੋਕਾਂ ਨੂੰ ਇਹ ਜਾਣਕਾਰੀ ਹੋਣੀ ਚਾਹੀਦੀ ਹੈ ਹਨਾ ਕਿ ਪੂਰੇ ਇੰਡੀਆ ਦੇ ਵਿੱਚ ਸਤਾਈ ਸਟੇਟਾਂ ਨੇ ਤੇ ਸਤਾਈ ਅਠਾਈ ਸਟੇਟਾਂ ਦੇ ਵਿੱਚੋਂ ਸਿਰਫ ਹੁਣ ਤੱਕ ਤਿੰਨ ਸਟੇਟਾਂ ਐਸੀਆਂ ਸੀਗੀਆਂ ਜਿੱਥੇ ਦੀ ਧਰਤੀ ਦੇ ਵਿੱਚ ਪੋਟਾਸ਼ ਪਾਇਆ ਗਿਆ ਸੀ ਤੇ ਪੰਜਾਬ ਉਹ ਚੌਥੀ ਸਟੇਟ ਬਣ ਗਿਆ ਪੂਰੇ ਇੰਡੀਆ ਦੀ ਜਿੱਥੇ ਦੀ ਧਰਤੀ ਦੇ ਵਿੱਚ ਪੋਟਾਸ਼ੀਅਮ ਤੇ ਸਲਫੇਟ ਹੈਗਾ ਆ, ਇੱਕ ਦੋ ਹੋਰ ਵੀ ਖਣਿਜ ਪਦਾਰਥ ਨੇ।
ਜੀ।
ਹੁਣ ਪੋਟਾਸ਼ ਜਿਹੜਾ ਨਾ ਇਹ ਮੇਨਲੀ ਇੰਡੀਆ ਦੇ ਵਿੱਚ ਅਸੀਂ ਫਰਟੀਲਾਈਜ਼ਰ ਦੇ ਤੌਰ ਤੇ ਵਰਤਦੇ ਹਾਂ, ਜਿਹੜੇ ਅਸੀਂ ਖੇਤੀ ਕਰਦੇ ਹਾਂ। ਜਿਵੇਂ ਹੁਣ ਅਸੀਂ ਕਣਕ ਇਸ ਵੇਲੇ ਦੇਖ ਰਹੇ ਹਾਂ ਜਾਂ ਜੀਰੀ, ਕੋਈ ਵੀ ਫਸਲ ਆ, ਉਹਦੇ 'ਚ ਅਸੀਂ ਇੱਕ ਰੇਹ ਪਾਉਂਦੇ ਹਾਂ, ਇੱਕ ਯੂਰੀਆ ਕਹਿ ਦਿੰਦੇ ਹਾਂ ਅਸੀਂ, ਉਹਦੇ 'ਚ ਰੇਸ਼ੋ ਹੁੰਦੀ ਆ ਯੂਰੀਏ ਦੇ ਵਿੱਚ ਸੱਤ ਤਿੰਨ ਕੁ ਦੀ ਰੇਸ਼ੋ ਹੁੰਦੀ ਆ, ਸੱਤ ਉਹਦੇ 'ਚ ਯੂਰੀਆ ਹੁੰਦਾ ਤੇ ਤਿੰਨ ਉਹ 'ਚ ਪੋਟਾਸ਼ ਹੁੰਦਾ।
ਜੀ ਜੀ
ਮਤਲਬ ਪੋਟਾਸ਼ ਇੱਕ ਐਸਾ ਖਣਿਜ ਪਦਾਰਥ ਹੈ ਕਿ ਜਿਹੜਾ ਕਿਸੇ ਵੀ ਫਸਲ ਦੇ ਲਈ, ਪਲਾਂਟਸ ਦੇ ਲਈ ਬਹੁਤ ਜ਼ਰੂਰੀ ਹੈ, ਧਰਤੀ 'ਚ ਹੋਣਾ ਚਾਹੀਦਾ ਵੈਸੇ ਇਹ, ਪਰ ਜਿੱਥੇ ਨਹੀਂ ਹੈਗਾ ਜਾਂ ਹੁਣ ਅਸੀਂ ਖੇਤੀ ਉਹ ਇੰਨੀ ਕਰ ਲਈ ਲਗਾਤਾਰ, ਸਾਡੀ ਜਿਹੜੀ ਜ਼ਮੀਨ ਦੀ ਉੱਪਰਲੀ ਤਹਿ ਹੈ ਉਹਦੇ 'ਚ ਪੋਟਾਸ਼ੀਅਮ ਪੋਟਾਸ਼ ਖਤਮ ਹੋ ਗਿਆ, ਤੇ ਇਸ ਕਰਕੇ ਉਹ ਪਲਾਂਟਸ ਨੂੰ ਜਿਹੜੀ ਅਸੀਂ ਫਸਲ ਬੀਜਦੇ ਹਾਂ ਉਹ ਐਜ਼ ਏ ਪਲਾਂਟ ਨੂੰ ਗਰੋਥ ਪੈਦਾ ਕਰਨ ਦੇ ਲਈ ਫਿਰ ਅਸੀਂ ਆਰਟੀਫਿਸ਼ੀਅਲ ਕਹਿ ਦਿੰਦੇ ਹਾਂ ਕਿ ਉੱਪਰੋਂ ਅਸੀਂ ਉਹ ਦਿੰਦੇ ਹਾਂ, ਸੁੱਟਦੇ ਹਾਂ, ਉਹ 'ਚ ਪਾਉਂਦੇ ਹਾਂ, ਫਿਰ ਉਹਦੀ ਗਰੋਥ ਵੱਧਦੀ ਹੈ।
ਖਤਮ ਹੋ ਗਿਆ। ਉੱਤੋਂ ਸੁੱਟਦੇ ਹਾਂ,
ਸੋ ਪੰਜਾਬ ਦੇ ਵਿੱਚ ਮੁਕਤਸਰ ਮੁਕਤਸਰ ਜ਼ਿਲ੍ਹਾ ਤੇ ਕੁਝ ਫਜ਼ਿਲਕਾ ਦਾ ਏਰੀਆ, ਇੱਥੇ ਦੋ ਹਜ਼ਾਰ ਉੱਨੀ ਤੋਂ ਜਿਹੜਾ ਜੀ ਐਸ I ਹੈ, ਜੀਓਲੋਜੀਕਲ ਸਰਵੇ ਆਫ ਇੰਡੀਆ, ਤੇ ਇਹ ਸਰਵੇ ਕਰਦੇ ਆ ਰਹੇ ਨੇ, ਤਿੰਨ ਚਾਰ ਸਾਲ ਹੋ ਗਏ।
ਐਕਵਾਇਰ ਵੀ ਹੋਇਆ, ਹਾਲਾਂਕਿ ਮੈਂ ਉੱਥੋਂ ਨੇੜੇ ਤੇੜੇ ਮਲੋਟ ਦਾ ਸੰਬੰਧਿਤ ਹਾਂ, ਤਾਂ ਐਕਵਾਇਰ ਹੋਇਆ, ਤਿੰਨ ਚਾਰ ਸੌ ਕਿੱਲਾ ਉੱਥੇ ਐਕਵਾਇਰ ਕੀਤਾ ਗਿਆ
ਹਾਂ ਹਾਂ ਅਕਵਾਇਰ ਹੋਇਆ ਪਿੱਛੇ ਹਾਂ, ਇਸ ਤੋਂ ਵੀ ਜ਼ਿਆਦਾ ਦੱਸ ਰਹੇ ਨੇ। ਪਿੱਛੇ ਜੇ ਇਹ ਐਕਵਾਇਰੇਸ਼ਨ ਦੀਆਂ ਖਬਰਾਂ ਆਈਆਂ ਜਦੋਂ ਕਿਸਾਨਾਂ ਨੇ ਉਧਰ ਪ੍ਰੋਟੈਸਟ ਵੀ ਕੀਤਾ, ਆਪਣਾ ਮਲੌਟ ਦੇ ਐਸ ਡੀ ਐਮ ਇਲਾਕੇ ਦੇ ਵਿੱਚ ਜਾ ਕੇ ਲੋਕਾਂ ਨੇ ਸੜਕਾਂ ਵੀ ਰੋਕੀਆਂ ਸੀਗੀਆਂ, ਉਹ ਵੀ ਆਪਾਂ ਦੱਸਾਂਗੇ।
ਜੀ।
ਪਰ ਮੇਨਲੀ ਇਹ ਹੈ ਕਿ ਜਿਹੜੇ ਮੁਕਤਸਰ ਜ਼ਿਲ੍ਹੇ ਦਾ ਲੰਬੀ ਹਲਕਾ ਪੈਂਦਾ ਨਾ, ਇੱਥੇ ਦੇ ਕਬਰ ਵਾਲਾ ਤੇ ਇੱਕ ਕਾਂਟਿਆਂ ਵਾਲੀ ਤੇ ਇੱਕ ਸਰਾਵਾਂ ਬੋਦਲਾ ਪਿੰਡ ਆ ਜਿਹੜਾ ਗੈਂਗਸਟਰ ਵਿੱਕੀ ਗੌਂਡਰ ਦਾ ਸੀਗਾ, ਇਹਨਾਂ ਤਿੰਨ ਪਿੰਡਾਂ ਦੇ ਏਰੀਏ ਦੇ ਵਿੱਚ ਪੋਟਾਸ਼ ਪੋਟਾਸ਼ ਲੱਭਿਆ, ਕਿਉਂਕਿ ਚੱਲ ਰਹੀ ਸੀ ਤਿੰਨ ਚਾਰ ਸਾਲ ਤੋਂ ਰਿਸਰਚ ਚੱਲ ਰਹੀ ਸੀ। ਤਾਂ ਉਹਨਾਂ ਜਿਹੜੀ ਜੀ ਐਸ I the team ਸੀ ਉਹ ਬੋਰ ਕਰਦੇ ਸੀ, ਬੋਰਵੈਲ ਕਰਕੇ ਅੰਡਰਗਰਾਊਂਡ ਦੇ ਵਿੱਚ ਕਿੱਥੇ ਕੁ ਜਾ ਕੇ ਕਿੰਨਾ ਕੁ ਪੋਟਾਸ਼ ਹੈ ਉਹ ਪਤਾ ਲਾ ਰਹੇ ਸੀ। ਤੇ ਹੁਣ ਇਹ ਜਿਹੜੀ ਹੈ ਕਿ ਕਨਫਰਮੇਸ਼ਨ ਹੋ ਗਈ ਹੈ ਕਿ ਪੰਜਾਬ ਦੇ ਇਸ ਤੇ ਇਹਨਾਂ ਦੋ ਤਿੰਨ ਪਿੰਡਾਂ ਦੇ ਤਕਰੀਬਨ ਇੱਕ ਇੱਕ ਹਜ਼ਾਰ ਏਕੜ ਜ਼ਮੀਨ ਹੋਊਗੀ ਜਿਹੜੀ ਉਸ ਦੇ ਅੰਦਰ ਪੋਟਾਸ਼ ਹੈ। ਤੇ ਪੋਟਾਸ਼ ਦੀ ਜੇਕਰ ਕੀਮਤ ਆਪਾਂ ਤੈਅ ਕਰੀਏ ਤਾਂ ਵੈਸੇ ਤਾਂ ਕੁਆਂਟੀਟੀ ਛੇ ਮਿਲੀਅਨ ਟਨ ਦੱਸ ਰਹੇ ਨੇ, ਪਰ ਇੱਕ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਕਰੋੜ ਤੱਕ ਦੀ ਉਹਦੀ ਕੀਮਤ ਆ। ਕਿਉਂਕਿ ਇੰਡੀਆ ਦੇ ਵਿੱਚ ਸਿਰਫ ਪਹਿਲਾਂ ਤਿੰਨ ਸਟੇਟਾਂ 'ਚ ਨਿਕਲਦਾ ਸੀ, ਹੁਣ ਚੌਥੀ ਸਟੇਟ ਸਾਡੀ ਪੰਜਾਬ ਹੈ। ਇਹਦਾ ਪੰਜਾਬ ਨੂੰ ਫਾਇਦਾ ਤਾਂ ਹੋਊਗਾ ਪਰ ਕੁਝ ਨੁਕਸਾਨ ਵੀ ਹੋਣਗੇ।
ਨੁਕਸਾਨ ਕੀ ਕੀ ਹੈ
ਨੁਕਸਾਨ ਮੈਂ ਤੁਹਾਨੂੰ ਦੱਸਦਾ। ਫਾਇਦਾ ਇਹ ਹੋ ਜਾਊਗਾ ਕਿ ਜਿਹੜੀ ਸਾਡਾ ਮਾਈਨਿੰਗ ਡਿਪਾਰਟਮੈਂਟ ਆ, ਹੁਣ ਜਿਹੜੀ ਨਿਕਲੂਗੀ, ਹੁਣ ਉਹ ਸੈਂਟਰ ਦਾ ਜੀ ਐਸ I ਹੈ, ਜਿਹੜੀ ਕੇਂਦਰ ਸਰਕਾਰ ਹੈ, ਉਹ ਸੈਂਟਰ ਨੇ ਸਾਰੀ ਜ਼ਮੀਨ ਐਕਵਾਇਰ ਕਰ ਲੈਣੀ ਹੈ।
ਜੀ?
ਅਕਵਾਇਰ ਕੀਤੀ ਮਤਲਬ ਜਿੱਥੇ ਜਿੱਥੇ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਜਾਂ ਪਿੰਡ ਵੀ ਆਉਂਦੇ ਨੇ, ਉਹ ਪਿੰਡ ਵੀ ਉਜੜਨਗੇ, ਇਹ ਨੁਕਸਾਨ ਨੇ। ਤੇ ਜਿੱਥੇ ਜਿਹੜੀ ਜ਼ਮੀਨ ਕਿਸਾਨਾਂ ਦੀ ਆਈ ਹੈ ਉਹ ਸਾਰੀ ਕੇਂਦਰ ਸਰਕਾਰ ਲੈ ਲੂਗੀ, ਜੀ ਐਸ I ਲੈ ਲੂਗਾ ਅਕਵਾਇਰ ਕਰਕੇ, ਤੇ ਉਹ ਜਿੰਨੀ ਬਣਦੀ ਰਕਮ ਹੈ ਉਹ ਕਿਸਾਨਾਂ ਨੂੰ, ਉਸ ਜ਼ਮੀਨ ਦੇ ਮਾਲਕਾਂ ਨੂੰ ਦੇ ਦਿੱਤੀ ਜਾਊਗੀ। ਪਿੱਛੇ ਜੇ ਪ੍ਰੋਟੈਸਟ ਕੀਤਾ ਸੀਗਾ ਕਿਸਾਨਾਂ ਨੇ, ਕਿਸਾਨਾਂ ਨੇ ਇਹ ਗੱਲ ਕਰਤੀ ਸੀ, ਕਹਿੰਦੇ ਕਿ ਸਾਨੂੰ ਘੱਟੋ ਘੱਟ ਜਿਹੜਾ ਮੁੱਲ ਹੈ ਪਰ ਏਕੜ ਦਾ ਸਵਾ ਸੌ ਕਰੋੜ ਰੁਪਇਆ ਕਿਸਾਨਾਂ ਨੇ ਮੰਗਿਆ ਕਿ ਇੰਨੀ ਕੁ ਕੀਮਤ ਮਿਲਣੀ ਚਾਹੀਦੀ ਹੈ, ਕਿਉਂਕਿ ਹੁਣ ਕਿਸਾਨ ਵੀ ਸਿਆਣੇ ਨੇ, ਜਿਹੜੀ ਜ਼ਮੀਨ ਇੱਕ ਵਾਰ ਗਈ ਉਹ ਤਾਂ ਫਿਰ ਗਈ, ਮੁੜ ਕੇ ਮਿਲਦੀ ਨਹੀਂ।
ਬਿਲਕੁਲ ਵਾਪਸ ਮਿਲਣੀ
ਪਲੱਸ ਉਹਨਾਂ ਦੀ ਜ਼ਮੀਨ ਦੇ ਹੇਠਾਂ ਪੋਟਾਸ਼ ਹੈ ਇੰਨਾ ਮਹਿੰਗਾ, ਤੇ ਉਹ ਠੀਕ ਹੈ ਬਣਦਾ ਹੱਕ ਕਿਸਾਨਾਂ ਨੂੰ ਮਿਲਣਾ ਚਾਹੀਦਾ।
ਪੋਟਾਸ਼ ਹੈ,
ਇਹ ਨਹੀਂ ਕਿ ਤੁਸੀਂ ਇੰਨਾ ਪੋਟਾਸ਼ ਕੱਢ ਲਓ ਤੇ ਕਿਸਾਨਾਂ ਨੂੰ ਕੁਝ ਦਿਓ ਨਾ ਜਿਹੜੇ ਅਸਲੀ ਮਾਲਕ ਨੇ ਉਸ ਜ਼ਮੀਨ ਦੇ।
ਬਿਲਕੁਲ।
ਪਰ ਇੱਕ ਹੋਰ ਜਿਹੜਾ ਨੁਕਸਾਨ ਉਹ ਹੈ ਕਿ ਇਹ ਤਿੰਨ ਪਿੰਡ ਉੱਜੜ ਸਕਦੇ ਨੇ ਫਿਰ,
ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਹਜ਼ਾਰ ਹਜ਼ਾਰ ਏਕੜ ਦੇ ਆਸ-ਪਾਸ ਇਹ ਜਗ੍ਹਾ ਐਕਵਾਇਰ ਹੋਈ ਹੈ,
ਹਾਂ, ਕਬ ਕਬਰ ਵਾਲਾ ਪਿੰਡ 'ਚ ਦੱਸ ਰਹੇ ਨੇ ਕਿ ਅੱਠ ਸੌ ਏਕੜ, ਕਾਂਟਿਆਂ ਵਾਲੀ ਹੈ ਜਿਹੜਾ ਉੱਥੇ ਦੋ ਸੌ ਦੱਸਦੇ ਨੇ, ਤੇ ਸਰਾਮਾ ਬੌਦਲਾ 'ਚ ਦੱਸਦੇ ਨੇ ਕਿ ਡੇਢ ਸੌ ਏਕੜ ਦਾ ਇਲਾਕਾ, ਤੇ ਕੁੱਲ ਕੁੱਲ ਮਿਲਾ ਕੇ ਹਜ਼ਾਰ ਤੋਂ ਵੀ ਵੱਧ ਗਿਆ, ਇੱਕ ਹਜ਼ਾਰ ਇੱਕ ਸੌ ਪੰਜਾਹ ਹਾਂ ਏਕੜ ਹੋ ਗਿਆ।
ਅੱਠ ਸੌ ਏਕੜ, ਇਹ ਟੋਟਲ ਹਜ਼ਾਰ ਏਕੜ, ਹਜ਼ਾਰ ਏਕੜ ਜ਼ਮੀਨ ਇਹ ਸੈਂਟਰ ਸਰਕਾਰ ਲੈ ਲੂਗੀ, ਉਹਦੇ ਵਿੱਚੋਂ ਪੋਟਾਸ਼ ਕੱਢੂਗੀ ਤੇ ਪੋਟਾਸ਼ ਤੋਂ ਜੋ ਸੈਂਟਰ ਸਰਕਾਰ ਨੂੰ ਕਮਾਈ ਹੋਊਗੀ ਤੇ ਉਹਦਾ ਪੰਜਾਬ ਨੂੰ ਕੀ ਬੈਨੀਫਿਟ?
ਨਹੀਂ, ਉਹ ਕੁਝ ਸ਼ੇਅਰਿੰਗ ਦੇ ਤੌਰ ਤੇ ਜਾਊਗਾ ਨਾ, ਕਿਉਂਕਿ ਪੰਜਾਬ ਦੀ ਲੈਂਡ ਹੈ। ਦੇਖੋ, ਜਿਹਨੇ ਜਿਹੜੇ ਲੋਕਾਂ ਦੀ ਜ਼ਮੀਨ ਹੈ ਉਹਨਾਂ ਨੂੰ ਤਾਂ ਪੈਸੇ ਦੇ ਕੇ ਇੱਕ ਪਾਸੇ ਕਰ ਦਿੱਤਾ ਜਾਊਗਾ, ਬਾਅਦ ਚੋਂ ਸ਼ੇਅਰਿੰਗ ਹੁੰਦੀ ਹੈ, ਮਤਲਬ ਸੈਂਟਰ ਦਾ ਸ਼ੇਅਰ ਹੈ ਤੇ ਕੁਛ ਕਿਉਂਕਿ ਪੰਜਾਬ ਦਾ ਲੈਂਡ ਹੈ, ਇਸ ਕਰਕੇ ਪੰਜਾਬ ਸਰਕਾਰ ਨੇ ਦੇ ਸਰਕਾਰ ਦੇ ਖਜ਼ਾਨੇ 'ਚ ਉਹ ਰਕਮ ਜਾਊਗੀ ਜੋ ਵੀ ਬਣਦੀ ਹੋਊਗੀ, ਜਿੰਨੀ ਵੀ ਰੇਸ਼ੋ ਤੈਅ ਕਰੂਗੀ ਕੇਂਦਰ ਸਰਕਾਰ। ਇਹਦੇ ਨਾਲ ਇਹ ਹੈ ਕਿ ਪੰਜਾਬ ਦਾ ਜਿਹੜਾ ਖਜ਼ਾਨਾ ਅਸੀਂ ਪਹਿਲਾਂ ਹੀ ਕਿੰਨੇ ਅਸੀਂ ਲੱਖਾਂ ਕਰੋੜਾਂ ਦੇ ਕਰਜ਼ਾਈ ਹੋਏ ਆ, ਚਾਰ ਤਿੰਨ ਚਾਰ ਲੱਖ ਕਰੋੜ ਦਾ ਹੈਗਾ ਆ ਨਾ, ਹਜ਼ਾਰ ਕਰੋੜ ਦਾ, ਤੇ ਉਹਦੇ 'ਚ ਥੋੜ੍ਹਾ ਜਿਹਾ ਫਾਇਦਾ ਮਿਲੂਗਾ।
ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ,
ਤੇ ਪਰ ਹੁਣ ਜੇ ਇਹਦੇ 'ਚ ਵੀ ਲਾਈਏ ਤਾਂ ਜਿਵੇਂ ਹੁਣ ਤੱਕ ਦੱਸ ਰਹੇ ਨੇ ਕਿ ਹਜ਼ਾਰ ਤੋਂ ਪੰਦਰਾਂ ਹਜ਼ਾਰ ਕਰੋੜ ਆ, ਤੇ ਉਹ ਤਾਂ ਉਹਦੇ ਮੁਕਾਬਲੇ ਤਾਂ ਕੁਝ ਵੀ ਨਹੀਂ, ਉਹਦੇ ਮੁਕਾਬਲੇ ਕੁਝ ਵੀ ਨਹੀਂ।
ਉਹਦੇ ਮੁਕਾਬਲੇ ਤਾਂ ਕੁਝ ਵੀ ਨਹੀਂ ਹੈ। ਐਨੇ ਤਾਂ ਮੇਰੇ ਹਿਸਾਬ ਨਾਲ ਹੁਣ ਤੱਕ ਆਮ ਆਦਮੀ ਪਾਰਟੀ ਨੇ ਲੈ ਲਏ ਹੋਣੇ, ਹੋਰ ਕਰਜ਼ਾ ਚੱਕ ਲਿਆ ਹੋਣਾ।
ਬਿਲਕੁਲ ਹਾਂ, ਉਹ ਕਰਜ਼ਾ ਚਲੋ ਉਹ ਡਿਫਰੈਂਟ ਪਾਰਟ ਹੈ, ਇੱਕ ਟੌਪਿਕ ਹੈ ਕਿ ਕਰਜ਼ਾ ਚੁਕਾਉਣ ਦੇ ਲਈ ਹੋਰ ਕਰਜ਼ਾ ਲਿਆ ਜਾ ਰਿਹਾ ਹੈ ਨਾ, ਉਹ ਸਭ ਨੂੰ ਪਤਾ ਆ। ਪਰ ਇੱਥੇ ਇਹ ਹੈ ਕਿ ਚਲੋ ਕੁਛ ਨਾ ਕੁਛ ਤਾਂ ਫਾਇਦਾ ਪੰਜਾਬ ਸਰਕਾਰ ਨੂੰ ਹੋਊਗਾ ਇਸ ਮੱਦੇਨਜ਼ਰ। ਔਰ ਦੂਸਰੀ ਗੱਲ ਇਹ ਹੈ ਕਿ ਇਹ ਚਾਰ ਸੌ ਤੋਂ ਪੰਜ ਸੌ ਮੀਟਰ ਹੇਠਾਂ ਜਾ ਕੇ ਹੈ, ਮਤਲਬ
ਪੰਜ ਸੌ ਮੀਟਰ ਮਤਲਬ ਅੱਧਾ ਕਿਲੋਮੀਟਰ ਹੋ ਗਿਆ ਰਾਓ ਜੀ, ਅੱਧਾ ਕਿਲੋਮੀਟਰ।
ਕਰੀਬ, ਹਾਂ ਕਰੀਬ ਅੱਧਾ ਕਿਲੋਮੀਟਰ ਹੇਠਾਂ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਥੱਲੇ ਬੋਰ ਹੋਊਗਾ ਕਿਵੇਂ?
ਨਹੀਂ, ਬੋਰ ਨਹੀਂ ਹੋਊਗਾ। ਤੁਸੀਂ ਦੇਖੋ, ਕਦੇ ਤੁਸੀਂ ਦੇਖਿਆ ਹੋਵੇ ਕਿਸੇ ਫਿਲਮ, ਹਾਂ ਮਾਈਨਿੰਗ ਫੀਲਡ, ਕਈ ਵਾਰ ਫਿਲਮਾਂ ਫਿਲਮਾਂ 'ਚ ਵੀ ਦੇਖਿਆ ਉਹ ਕੇ ਜੀ ਐਫ 'ਚ ਇੱਕ ਸੀਨ ਆਇਆ ਸੀ।
ਮੈਂ ਦੇਖਿਆ ਮਾਈਨਿੰਗ ਫੀਲਡ ਤੇ ਉਹ ਜਦੋਂ ਐ ਰਾਊਂਡ 'ਚ ਥੱਲੇ ਜਾ ਕੇ ਕੇ ਜੀ ਐਫ 'ਚ ਕੇ ਜੀ ਐਫ 'ਚ ਦਿਖਾਇਆ ਗਿਆ ਜੀ।
ਹਾਂ, ਉਹ ਦਿਖਾਉਂਦੇ ਕਿ ਕਿੰਨੇ ਵੱਡੇ ਵੱਡੇ ਕਿੰਨੇ ਸੌ ਏਕੜ ਦੇ ਵਿੱਚ ਉਹ ਰਾਊਂਡ ਜਿਹਾ ਕਰਕੇ ਫਿਰ ਉੱਥੇ ਨੀਚੇ ਟਰੱਕ ਜਾਂਦੇ ਨੇ, ਉਹ ਨੀਚੋਂ ਪੱਟਿਆ ਜਾਂਦਾ। ਮਤਲਬ ਉਹ ਸਾਢੇ ਚਾਰ ਸੌ ਤੋਂ ਸਾਢੇ ਪੰਜ ਸੌ ਮੀਟਰ ਤਾਂ ਪਹਿਲਾਂ ਜ਼ਮੀਨ ਪੱਟੀ ਜਾਊਗੀ, ਹਟਾਈ ਜਾਊਗੀ, ਫਿਰ ਉੱਥੇ ਜਾ ਕੇ ਇਹ ਪੋਟਾਸ਼ ਨਿਕਲੂਗਾ, ਜਾਂ ਉੱਪਰ ਵੀ ਹੋ ਸਕਦਾ ਥੋੜ੍ਹਾ, ਪਰ ਇੰਨੀ ਡੂੰਘਾਈ ਤੱਕ ਤਾਂ ਪੱਟਣਾ ਪਊਗਾ। ਤੁਸੀਂ ਦੇਖੋ ਕਿ ਕਿੰਨੇ ਕਿੰਨੇ ਵੱਡੇ ਕਿਸ ਹਿਸਾਬ ਦੇ ਨਾਲ ਖੱਡੇ ਉਸ ਇਲਾਕੇ 'ਚ ਹੋ ਜਾਣਗੇ ਤੇ ਬਾਅਦ 'ਚ ਪੂਰੇ ਨਹੀਂ ਜਾਂਦੇ ਉਹ ਫਿਰ। ਇਹ ਵੀ ਇੱਕ ਹੈ
ਪੂਰੇ ਕਿੱਥੋਂ ਜਾਣੇ ਕਰਾਓ ਜੀ, ਜਿਹੜੀ ਮਿੱਟੀ ਇੱਕ ਵਾਰੀ ਕੱਢਤੀ ਉਹ ਜਾਊਗੀ ਕਿੱਥੇ?
ਕੱਢਤੀ, ਹਾਂ, ਔਰ ਜਾਊਗੀ ਉਸ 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 ਮਿੱਟੀ ਦੇ ਵਿੱਚ ਤਾਂ ਪੋਟਾਸ਼ ਹੈ ਤੇ ਸਲਫੇਟ ਹੈ, ਉਹਨਾਂ ਨੇ ਮਿੱਟੀ ਅਲੱਗ ਕਰਨੀ ਆ, ਉਹ 'ਚੋਂ ਪੋਟਾਸ਼ ਤੇ ਸਲਫੇਟ ਅਲੱਗ ਕਰਕੇ ਰੱਖਣਾ ਆ, ਅੱਗੇ ਉਹਦੀਆਂ ਖਾਦਾਂ ਬਣਨਗੀਆਂ।
ਉਹ ਮਾਈਨਿੰਗ ਮਾਈਨਿੰਗ 'ਚ ਜਾਊਗੀ।
ਪਰ ਇਹ ਹੈ ਕਿ ਹੁਣ ਤੱਕ ਇੰਡੀਆ ਨੇ ਹਜ਼ਾਰਾਂ ਕਰੋੜ ਰੁਪਏ ਦਾ ਅਸੀਂ ਇੰਪੋਰਟ ਕਰਦੇ ਹਾਂ ਪੋਟਾਸ਼, ਮੇਨਲੀ ਇਹ ਕੈਨੇਡਾ 'ਚ ਤੇ ਰਸ਼ੀਆ 'ਚ ਬਹੁਤ ਜ਼ਿਆਦਾ ਪਾਇਆ ਜਾਂਦਾ ਤੇ ਉੱਥੋਂ ਹੀ ਜ਼ਿਆਦਾ ਇਹ ਆਉਂਦਾ ਆ। ਪਰ ਠੀਕ ਹੈ, ਜੇ ਇੰਡੀਆ 'ਚ ਨਿਕਲ ਰਿਹਾ ਤਾਂ ਉਹ ਵੀ ਚੰਗੀ ਗੱਲ ਹੈ ਜੇ ਪੰਜਾਬ 'ਚ ਨਿਕਲਿਆ, ਪਰ ਇਹਦਾ ਉਹ ਦੁਖਾਂਤ ਇਹੀ ਹੈ ਨਾ ਕਿ ਜਿਹੜੀ ਇੱਕ ਤਾਂ ਕਿਸਾਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਗਈ, ਹੁਣ ਉਹਦੇ ਬਦਲੇ ਬੇਸ਼ੱਕ ਉਹਨਾਂ ਨੂੰ ਸਵਾ ਕਰੋੜ ਰੁਪਇਆ ਪਰ ਏਕੜ ਦਾ ਮਿਲ ਵੀ ਜਾਊਗਾ, ਪਰ ਕੀ ਉਹਨਾਂ ਨੂੰ ਕਿਤੇ ਹੋਰ ਜਾ ਕੇ ਉਹ ਜ਼ਮੀਨ ਮਿਲ ਜੂਗੀ? ਇਹ ਵੀ ਇੱਕ ਚੈਲੰਜ ਹੁੰਦਾ, ਕਿਉਂਕਿ ਪਹਿਲਾਂ ਹੀ ਘੱਟ ਆ, ਹਨਾ।
ਜ਼ਮੀਨ ਤਾਂ ਪੰਜਾਬ 'ਚ ਪਹਿਲਾਂ ਹੀ ਨਹੀਂ ਹੈ,
ਜੇ ਕੋਈ ਅੱਗੇ ਵੇਚੂਗਾ ਤਾਂ ਉਹਦੀ ਉਹ ਜ਼ਮੀਨ ਲੈਣਗੇ, ਨਹੀਂ ਤਾਂ ਉਹ ਜ਼ਮੀਨ ਤੋਂ ਸੱਖਣੇ ਹੋ ਜਾਣਗੇ। ਪੈਸਾ ਕਦੇ ਵੀ ਜੱਗੀ ਜੀ, ਸਾਡੇ ਪੰਜਾਬ ਦੇ ਕਿਸਾਨਾਂ ਦੀ ਇੱਕ ਦੁਖਾਂਤ ਹੈ, ਸਾਨੂੰ ਪੈਸਾ ਨਹੀਂ ਰੱਖਣਾ ਆਉਂਦਾ ਜੱਟਾਂ ਨੂੰ ਖਾਸ ਕਰਕੇ। ਪੈਸਾ ਆ ਜਾਂਦਾ ਤੇ ਫਿਰ ਉਹ ਅੰਨੇ ਜਿਹੇ ਹੋ ਜਾਂਦੇ ਆ ਕਿ ਯਾਰ ਇਹਨੂੰ ਖਰਚਣਾ ਕਿੱਥੇ ਆ। ਇਹ ਨਹੀਂ ਹੈਗਾ ਕਿ ਇਹਨੂੰ ਇਨਵੈਸਟ ਕਰ ਦਿਓ ਕਿਤੇ ਜਾ ਕੇ ਤਾਂ ਜੋ ਅੱਗੇ ਵੀ ਕੰਮ ਆਵੇ, ਨਹੀਂ। ਪਰ ਐਂ ਹੋ ਜਾਂਦਾ ਵੀ ਕਿ ਜੇ ਦਸ ਕਿੱਲੇ ਵਿਕੇ ਨੇ ਤਾਂ ਯਾਰ ਇੱਕ ਕਿੱਲਾ ਤਾਂ ਆਪਾਂ ਲਾ ਹੀ ਦਿੰਦੇ ਆ, ਕਰੋੜ ਰੁਪਇਆ ਤਾਂ ਚਲੋ ਆਪਾਂ ਲਾ ਦਿੰਦੇ ਆ, ਬਾਕੀ ਰੱਖ ਲੈਂਦੇ ਆ।
ਲਾ ਹੀ ਦਿੰਦੇ। ਗੱਡੀ ਲੈ ਲਈ, ਕੋਈ ਕੋਠੀ ਪਾ ਲਈ, ਕੁਛ ਹੋਰ ਕਰ ਲਿਆ।
ਹਾਂ, ਇਹ ਦੁਖਾਂਤ ਹੈ ਜੱਟਾਂ ਦਾ, ਇਹ ਰੱਖ ਨਹੀਂ ਸਕਦੇ ਪੈਸਾ। ਇਹ ਪਤਾ ਨਹੀਂ ਖਾਜ ਹੋਣ ਲੱਗ ਜਾਂਦੀ ਆ ਵੀ ਇਹਨੂੰ ਖਰਚ ਦਿਓ, ਆਹ ਗੱਡੀ ਲਿਆਓ, ਕੋਠੀ ਬਣਾ ਲਓ ਵੱਡੀ। ਮਤਲਬ ਥੋੜ੍ਹਾ ਸਮਝਦਾਰੀ ਦੇ ਨਾਲ ਚੱਲਣਾ ਚਾਹੀਦਾ। ਠੀਕ ਹੈ, ਜੇ ਤੁਹਾਨੂੰ ਪੈਸੇ ਕੋਈ ਮਿਲੇ ਨੇ, ਤੁਸੀਂ ਉਹਨਾਂ ਨੂੰ ਸਾਲ ਦੋ ਸਾਲ ਦੇ ਲਈ ਇਨਵੈਸਟ ਕਰ ਦਿਓ। ਸਾਲ ਦੋ ਸਾਲ ਇਨਵੈਸਟ ਕਰਕੇ ਤੁਸੀਂ ਕਰੋੜਾਂ ਰੁਪਏ ਚੋਂ ਤੁਸੀਂ ਦੇਖੋ ਕਿੰਨਾ ਕਮਾ ਸਕਦੇ ਹੋ।
S W P systematic withdrawal plan ਵੀ ਹੈ।
ਉਹਨੂੰ ਲਾ ਲਓ। ਹਾਂ, ਉਹ ਜਿਹੜਾ ਤੁਸੀਂ ਕਮਾਓਗੇ ਆਪਣੇ ਮੇਨ ਮੂਲ ਤੇ, ਠੀਕ ਹੈ, ਉਹ ਉਹਦਾ ਤੁਸੀਂ ਖਰਚ ਕਰ ਲਓ। ਉਹ ਤੁਸੀਂ ਜਿਹੜੀ ਤੁਹਾਡੀ ਮੂਲ ਰਕਮ ਆ ਉਹਨੂੰ ਤੁਸੀਂ ਛੇੜੋ ਨਾ। ਸੋ ਬਣੀਏ ਪਰਿਵਾਰ ਕਿਹਾ ਜਾਂਦਾ ਹੁੰਦਾ ਕਿ ਬਹੁਤ ਸਕੀਮ ਨਾਲ ਚੱਲਦੇ ਨੇ।
ਤਾਂ ਹੀ ਰਾਓ ਜੀ ਦੇ- ਦੇਸ਼ ਦੇ ਸਾਰਿਆਂ ਨਾਲੋਂ ਦੋ ਵੱਡੇ ਬਿਜ਼ਨਸਮੈਨ ਬਾਣੀਏ ਨੇ, ਚਾਹੇ ਉਹ ਅਡਾਨੀ ਹੋਵੇ, ਚਾਹੇ ਉਹ ਅੰਬਾਨੀ ਹੋਣ।
ਹੂੰ ਹਾਂ, ਕਿਉਂਕਿ ਉਹ ਸਕੀਮ ਦੇ ਨਾਲ ਚੱਲਦੇ ਨੇ, ਪਲਾਨ ਦੇ ਨਾਲ ਚੱਲਦੇ ਨੇ, ਵੇਟ ਕਰਕੇ ਚੱਲਦੇ ਨੇ। ਕਿਉਂਕਿ ਦੇਖੋ ਵੇਟ ਤਾਂ ਕਿਸਾਨ ਵੀ ਕਰਦਾ, ਪਰ ਅਸੀਂ ਫਸਲ ਦੀ ਵੇਟ ਤਾਂ ਕਰ ਲੈਂਦੇ ਹਾਂ ਛੇ ਮਹੀਨੇ ਅਸੀਂ, ਇਸ ਕਰਕੇ ਸਾਨੂੰ ਪੈਸਾ ਸਾਂਭਣਾ ਨਹੀਂ ਆਉਂਦਾ। ਵੈਸੇ ਬੇਸਿਕਲੀ ਹੁਣ ਸਿਆਣੇ ਹੋ ਰਹੇ ਨੇ ਲੋਕ, ਕਿਸਾਨ, ਨਵੀਂ ਜਨਰੇਸ਼ਨ ਸਿਆਣੀ ਵੀ ਹੋ ਰਹੀ ਆ।
ਯੰਗ ਜਨਰੇਸ਼ਨ ਸਿਆਣੀ ਹੋ ਰਹੀ ਹੈ, ਬਿਲਕੁਲ।
ਤੇ ਪਰ ਟੌਪਿਕ ਆਪਣਾ ਇਹ ਆ ਕਿ ਪੋਟਾਸ਼ ਪੰਜਾਬ ਦੀ ਧਰਤੀ ਚੋਂ ਲੱਭਿਆ, ਮੁਕਤਸਰ ਜ਼ਿਲ੍ਹਾ ਤੇ ਕੁਝ ਫਾਜ਼ਿਲਕਾ ਜ਼ਿਲ੍ਹੇ ਦੇ ਇੱਕ ਦੋ ਚਾਰ ਪਿੰਡ ਨੇ, ਤੇ ਉੱਥੇ ਹੁਣ ਐਕੁਆਇਰੇਸ਼ਨ ਹੈ ਜਿਹੜੀ ਮੈਨੂੰ ਲੱਗਦਾ ਥੋੜ੍ਹੇ ਟਾਈਮ ਤੱਕ ਸ਼ੁਰੂ ਹੋ ਜੂਗੀ। ਉਹ ਪੂਰੀ ਤਿੰਨ ਚਾਰ ਸੌ ਕਿੱਲਾ, ਬਾਕੀ ਇਹ ਹਜ਼ਾਰ ਏਕੜ ਦੇ ਕਰੀਬ ਇਹ ਕਰਨਾ ਹੀ ਕਰਨਾ ਹੈਗਾ ਆ।
ਤਿੰਨ ਚਾਰ ਸੌ ਕਿੱਲਾ ਤਾਂ ਆਲਰੇਡੀ ਕੀਤਾ ਹੋਇਆ ਉਹਨਾਂ ਨੇ, ਹਜ਼ਾਰ ਕੁ ਦੇ ਨੇੜੇ ਏਕੜ ਕਰਨਾ ਹੀ ਆ ਉਹਨਾਂ ਨੇ।
ਤੇ ਹੁਣ ਦੇਖੋ ਕਿ ਉਹ ਪ੍ਰੋਸੈਸ ਕਦੋਂ ਚੱਲਦਾ। ਪਰ ਇਹਦੇ ਨਾਲ ਇਹ ਹੈ ਕਿ ਕਿਸਾਨਾਂ ਦੀਆਂ ਜ਼ਮੀਨਾਂ ਜਾਣਗੀਆਂ, ਜਿਹੜੇ ਇਹ ਤਿੰਨ ਚਾਰ ਜਾਂ ਪੰਜ ਪਿੰਡ ਨੇ ਇਹਨਾਂ ਨੂੰ ਉੱਜੜਨਾ ਵੀ ਪੈ ਸਕਦਾ। ਸੋ ਇਹ ਤੋਂ ਵੱਡਾ ਦੁਖਾਂਤ ਹੋਰ ਕੋਈ ਨਹੀਂ ਹੁੰਦਾ ਕਿ ਵਸਿਆ ਵਸਾਇਆ ਸਦੀਆਂ ਪੁਰਾਣਾ ਪਿੰਡ ਕੋਈ ਇਸ ਤਰੀਕੇ ਨਾਲ ਉਜਾੜ ਦਿੱਤਾ ਜਾਵੇ। ਦੇਖਦੇ ਹਾਂ ਉਹ ਲੋਕ ਕਿਸ ਤਰੀਕੇ ਨਾਲ ਪ੍ਰੋਟੈਸਟ ਕਰਦੇ ਨੇ, ਪਰ ਉਸ ਪਿੰਡ ਦੇ ਵਿੱਚ ਰਹਿ ਕੇ ਵੀ ਕੀ ਕਰਨਗੇ ਜਿਹਦੇ ਆਸੇ-ਪਾਸੇ ਇੰਨਾ ਜ਼ਿਆਦਾ ਮਾਈਨਿੰਗ ਹੋਊਗੀ, ਜਦੋਂ ਜ਼ਮੀਨ ਹੀ ਨਹੀਂ ਬਚੀ ਖੇਤੀ ਵਾਲੀ, ਫਿਰ ਰਹਿ ਕੇ ਵੀ ਕੀ ਕਰਨਗੇ ਲੋਕ।
ਕੀ ਕਰਨਗੇ ਜਿੰਦੇ ਆਸੇ
ਪਰ ਦੇਖਦੇ ਹਾਂ ਸਮਾਂ ਅੱਗੇ ਕੀ ਦਿਖਾਉਂਦਾ ਜੀ।
ਜੀ।